ਆ ਗਏ ਪੰਜਾਬੀ, ਛਾ ਗਏ ਪੰਜਾਬੀ। Happy New Year! ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ ਤੇ Diljit ਲੁਧਿਆਣੇ ਆਏ ਨੂੰ ਜੀ ਆਇਆਂ ਨੂੰ welcome ਕਰਦੇ ਆ।
ਸਾਲ ਦਾ ਜਸ਼ਨ ਜਿਹੜਾ, ਇੱਕ ਪਾਸੇ Diljit ਦਾ ਕਨਸਰਟ ਔਰ ਦੂਜੇ ਪਾਸੇ ਨਵੇਂ ਸਾਲ ਦਾ ਜਸ਼ਨ ਮਨਾਇਆ ਜਾਵੇਗਾ। ਸੋ ਬਾਈ, ਕਿਵੇਂ ਦੀ ਫੀਲਿੰਗ ਹੈ?
ਉਹ ਯਾਰ ਬਾਈ, ਬਹੁਤ ਵਧੀਆ ਫੀਲਿੰਗ ਆ ਯਾਰ। ਆਪਾਂ ਟਿਕਟਾਂ ਲਿੱਤੀਆਂ ਨਹੀਂ, ਆਪਾਂ ਤਾਂ ਪਛਤਾ ਰਹੇ ਆ ਯਾਰ। ਉਹ ਟਿਕਟਾਂ ਵਿਕੀਆਂ ਬਲੈਕ ਚ।
ਇੰਜੋਏ ਹੋ ਰਿਹਾ ਉਦਾਂ?
ਇੰਜੋਏ ਪੂਰਾ ਹੋ ਰਿਹਾ। ਪੰਜਾਬੀ ਆ ਗਏ।
ਸੋ ਦੇਖ ਸਕਦੇ ਹੋ ਕਿ ਕਿੰਨੀ ਕਿੰਨੀ ਐਕਸਾਈਟਮੈਂਟ ਹੈ ਨੌਜਵਾਨਾਂ ਦੇ ਵਿੱਚ ਔਰ ਇੱਧਰ ਦੇਖ ਸਕਦੇ ਹੋ ਕਿ ਬੱਚੇ ਵੀ ਸੜਕਾਂ ਤੇ ਆ ਚੁੱਕੇ ਨੇ। ਨਵੇਂ ਸਾਲ ਦਾ ਜਸ਼ਨ ਮਨਾਉਣ ਬੱਚੇ ਵੀ ਸੜਕਾਂ ਤੇ ਆ ਚੁੱਕੇ ਨੇ। ਕੀ ਨਾਮ ਤੁਹਾਡਾ?
ਕਾਰਜ।
ਕਿਵੇਂ ਦੀ ਫੀਲਿੰਗ ਆ?
ਬਹੁਤ ਅੱਛੀ।
ਅੱਛਾ, ਅੰਦਰ ਨਹੀਂ ਗਏ ਤੁਸੀਂ? ਕਿਉਂ? ਪਾਪਾ ਨੇ ਟਿਕਟ ਨਹੀਂ ਲੈ ਕੇ ਦਿੱਤੀ?
ਐ ਟਿਕਟਾਂ ਬੁੱਕ ਹੋ ਗਈ ਸੀਗੀ।
ਤੁਹਾਡੇ ਕੋਲ ਪਹਿਲਾਂ ਕਿਉਂ ਨਹੀਂ ਹੋਈ ਬੁੱਕ?
ਪਹਿਲਾਂ ਪੇਪਰ ਸੀ।
ਅੰਦਰ ਦੇ ਇੰਨਾ ਨਜ਼ਾਰਾ ਨਹੀਂ ਜਿੰਨਾ ਬਾਹਰ ਆ ਰਿਹਾ। ਹੁਣ ਪ੍ਰੋਪਰ ਹੁਣ Diljit ਨੂੰ ਤੁਸੀਂ ਦੇਖਿਆ?
ਹਾਂਜੀ।
ਭੰਗੜਾ ਪਾਇਆ?
ਹਾਂਜੀ।
ਨਵਾਂ ਸਾਲ 15 ਮਿੰਟ ਦੇ ਵਿੱਚ ਨਵਾਂ ਸਾਲ ਚੜਨ ਵਾਲਾ ਹੈ, ਕਿਵੇਂ ਦੀ ਫੀਲਿੰਗ ਆ?
ਬਹੁਤ ਅੱਛਾ।
ਜੀ, ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਵੀ ਸੜਕਾਂ ਤੇ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਭੰਗੜੇ ਪੈ ਰਹੇ ਨੇ।
ਪੰਜਾਬੀ ਆ ਗਏ।
ਕੀ ਬਾਤ ਹੈ, ਕੀ ਬਾਤ ਹੈ! ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜੋ ਬ੍ਰਿਜ ਦੇ ਉੱਪਰ ਖੜ ਕੇ ਭੰਗੜਾ ਪਾ ਰਹੇ ਨੇ, Diljit ਦੇ ਗਾਣੇ ਤੇ ਨੱਚ ਰਹੇ ਨੇ ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਬਿਲਕੁਲ ਸਾਹਮਣੇ ਸਟੇਜ ਲੱਗੀ ਹੋਈ ਹੈ Diljit Dosanjh ਦੀ। ਬਿਲਕੁਲ ਸਾਹਮਣੇ ਸਟੇਜ ਹੈ ਔਰ ਦੂਸਰੇ ਪਾਸੇ ਜੋ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ, ਪੂਰਾ ਪੁਲ ਘਿਰਿਆ ਹੋਇਆ ਲੋਕਾਂ ਦੇ ਨਾਲ, ਪੂਰਾ ਜਿਹੜਾ ਪੁਲ ਹੈ ਉਹ ਲੋਕਾਂ ਦੇ ਨਾਲ ਘਿਰਿਆ ਹੋਇਆ ਹੈ। ਸੋ ਕੁਝ ਹੀ ਸਮੇਂ ਦੇ ਵਿੱਚ ਜੋ ਨਵਾਂ ਸਾਲ 2025 ਚੜ ਜਾਵੇਗਾ, ਸਿਰਫ 15 ਮਿੰਟ ਦੇ ਵਿੱਚ ਜੋ ਨਵਾਂ ਸਾਲ ਚੜਨ ਵਾਲਾ ਹੈ। ਸੋ ਨੌਜਵਾਨਾਂ ਦੇ ਵਿੱਚ ਤੁਸੀਂ ਜੋਸ਼ ਦੇਖ ਸਕਦੇ ਹੋ। ਸੋ ਇਹ ਜੋਸ਼ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ, ਕਿਸ ਤਰੀਕੇ ਦੇ ਨਾਲ ਚੀਕਾਂ ਮਾਰ ਕੇ, ਭੰਗੜਾ ਪਾ ਕੇ ਆਪਣੀ ਖੁਸ਼ੀ ਜ਼ਾਹਿਰ ਕਰਦੇ ਪਏ ਨੇ। ਇੱਕ ਪਾਸੇ ਨਵਾਂ ਸਾਲ, ਦੂਸਰੇ ਪਾਸੇ Diljit Dosanjh ਦਾ ਕਨਸਰਟ। ਸੋ ਫੀਲਿੰਗ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਹੋਰ ਅੱਗੇ ਲੈ ਕੇ ਚੱਲਦੇ ਹਾਂ, ਜਿਹੜਾ ਬ੍ਰਿਜ ਹੈ ਹੋਰ ਅੱਗੇ ਲੈ ਕੇ ਚੱਲਦੇ ਹਾਂ। ਸੋ ਪ੍ਰੋਪਰ ਤੁਸੀਂ ਮਾਹੌਲ ਦੇਖ ਸਕਦੇ ਹੋ। ਸੋ ਪੁਲਿਸ ਮੁਲਾਜ਼ਮ ਵੀ ਆਪਣੇ ਜਿਹੜੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਇੰਨਾ ਟ੍ਰੈਫਿਕ ਹੋਇਆ ਹੈ ਇਸ ਪੁਲ ਤੇ, ਉਸ ਨੂੰ ਸਾਂਭਣ ਦੀ ਕੋਸ਼ਿਸ਼ ਕਰਦੇ ਪਏ ਨੇ। ਗੱਡੀਆਂ ਜਿਹੜੀਆਂ ਪੁਲ ਦੇ ਉੱਪਰ ਹੀ ਰੁਕਦੀਆਂ ਪਈਆਂ ਨੇ, ਪੁਲ ਦੇ ਉੱਪਰ ਹੀ ਜਿਹੜੀਆਂ ਗੱਡੀਆਂ ਰੁਕਦੀਆਂ ਪਈਆਂ ਨੇ, ਜਿਹੜਾ ਜਾਮ ਲੱਗਦਾ ਪਿਆ ਉਸ ਨੂੰ ਟ੍ਰੈਫਿਕ ਜੋ ਪੁਲਿਸ ਮੁਲਾਜ਼ਮ ਨੇ, ਪੰਜਾਬ ਪੁਲਿਸ ਨੇ ਜੋ ਸਾਂਭਣ ਦੀ ਕੋਸ਼ਿਸ਼ ਕਰਦੇ ਪਏ ਨੇ। ਸੋ ਖੁਸ਼ੀ ਦੇਖ ਸਕਦੇ ਹੋ ਤੁਸੀਂ ਨੌਜਵਾਨਾਂ ਦੀ। ਹਰ ਕੋਈ ਇਹੀ ਕਹਿ ਰਿਹਾ ਕਿ ਪੰਜਾਬੀ ਆ ਗਏ, ਪੰਜਾਬੀ ਆ ਗਏ। ਇਸ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਲੋਕ ਗੱਡੀਆਂ ਚੋਂ ਬਾਹਰ ਆ ਗਏ ਨੇ, ਗੱਡੀਆਂ ਚੋਂ ਬਾਹਰ ਆ ਕੇ ਲੋਕ ਖੁਸ਼ੀ ਦਾ ਇਜ਼ਹਾਰ ਕਰਦੇ ਪਏ ਨੇ Diljit ਦੇ ਜੋ ਫੈਨਸ ਨੇ। ਚੀਕਾਂ ਚੀਕਾਂ ਦੇਖ ਸਕਦੇ ਹੋ ਤੁਸੀਂ ਇਸ ਵਕਤ ਬਿਲਕੁਲ ਸੁਪਰ ਐਕਸਕਲੂਸਿਵ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਦੂਸਰੇ ਪਾਸੇ ਪੁਲਿਸ ਮੁਲਾਜ਼ਮ ਵੀ ਆ ਗਏ ਨੇ, ਸੋ ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕੇ ਨੇ। ਸੋ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚੇ ਵੀ ਇੰਜੋਏ ਕਰਦੇ ਪਏ ਨੇ ਇਸ ਵਕਤ। ਸੋ ਮਹਿਜ਼ 10 ਮਿੰਟ ਦੇ ਅੰਦਰ ਅੰਦਰ ਨਵੇਂ ਸਾਲ ਦਾ ਆਗਾਜ਼ ਹੋਣ ਵਾਲਾ ਹੈ। ਸੋ ਲੋਕ ਸੜਕਾਂ ਤੇ ਉਤਰ ਆਏ ਨੇ, ਨਵੇਂ ਸਾਲ ਦਾ ਆਗਾਜ਼ ਹੋਣ ਵਾਲਾ 2025 ਦਾ, 2024 ਨੂੰ, 2024 ਨਵੇਂ ਸਾਲ ਦਾ ਸਿਰਫ 10 ਮਿੰਟ ਦੇ ਵਿੱਚ ਨਵੇਂ ਸਾਲ ਦਾ ਆਗਾਜ਼ ਹੋਣ ਵਾਲਾ। ਕੀ ਕਹਿਣਾ ਚਾਹੋਗੇ?
ਹੈਪੀ ਨਿਊ ਇਅਰ, ਸਭ ਦੇ ਲਈ ਚੜ੍ਹਦੀ ਕਲਾ, ਸਭ ਦੀ ਸਿਹਤ ਵਧੀਆ ਰਵੇ, ਸਭ ਖੁਸ਼ ਰਹਿਣ।
ਤੁਸੀਂ ਕਨਸਰਟ ਨਹੀਂ ਦੇਖਣ ਗਏ?
ਤਰੱਕੀ ਕਰੋ।
ਕਨਸਰਟ ਦੇਖਣ ਨਹੀਂ ਗਏ ਤੁਸੀਂ?
ਨਹੀਂ, ਅਸੀਂ ਸੈਰ ਕਰ ਰਹੇ ਹਾਂ, ਅਸੀਂ ਇੱਥੇ ਦੇਖ ਲਿਆ, ਬਾਹਰੋਂ ਬਾਹਰ ਇੰਜੋਏ ਕਰ ਲਿਆ ਬਸ।
ਅਸੀਂ ਇੱਥੇ ਇੰਜੋਏ ਕਰ ਰਹੇ ਹਾਂ ਬਹੁਤ।
ਦੀ ਜੋ ਸਟੇਜ ਹੈ ਉਹ ਪ੍ਰੋਪਰ ਦਿਖ ਰਹੀ ਹੈ ਔਰ ਉਸੇ ਦੇ ਨਾਲ ਹੀ ਜੋ ਲੋਕ ਨੇ ਇੰਜੋਏ ਕਰਦੇ ਪਏ ਨੇ, Diljit ਦੀ ਝਲਕ ਪਾਉਣ ਲਈ ਤਰਸ ਰਹੇ ਨੇ। ਸੋ ਪ੍ਰੋਪਰ ਇੱਥੋਂ ਜਿਹੜੀ ਸਟੇਜ ਹੈ ਦਿਖ ਰਹੀ ਵੀ, ਇੱਕ ਫੈਮਿਲੀ ਵੀ ਇੱਥੇ ਪਹੁੰਚ ਚੁੱਕੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਤੁਸੀਂ ਕਨਸਰਟ ਤੇ ਕਿਉਂ ਨਹੀਂ ਗਏ?
ਉਹ ਭਾਜੀ, ਟਾਈਮ ਹੀ ਨਹੀਂ ਮਿਲਿਆ ਜੀ। ਅਸੀਂ ਕਿਹਾ ਜਾ ਕੇ ਟਿਕਟ ਲੈ ਲਾਂਗੇ, ਇਹਦੇ ਸਾਲਾ ਰਸ਼ ਹੀ ਇੰਨਾ ਜ਼ਿਆਦਾ ਹੈ।
ਭਾਜੀ, ਕੌਂਸਲ ਬਹੁਤ ਵਧੀਆ ਆ, ਇਹਦਾ ਦੂਰੋਂ ਇੰਜੋਏ ਕਰਦੇ ਮਜ਼ੇ ਆਉਂਦੇ ਪੂਰਾ ਪੂਰਾ ਭਾਜੀ, ਬੱਲੇ।
ਕਰਦੇ ਪਏ ਹੋ ਇੰਜੋਏ?
ਪੂਰਾ ਇੰਜੋਏ ਕਰ ਰਹੇ ਹਾਂ।
ਪੰਜਾਬੀ ਆ ਗਏ। ਆ ਗਏ ਪੰਜਾਬੀ, ਛਾ ਗਏ ਪੰਜਾਬੀ। Happy New Year!
Happy New Year! ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਵਧਾਈਆਂ ਤੇ Diljit ਲੁਧਿਆਣੇ ਆਇਆਂ ਨੂੰ ਜੀ ਆਇਆਂ ਨੂੰ, welcome ਕਰਦੇ ਆ। ਆ ਗਏ ਪੰਜਾਬੀ, ਆ ਗਏ ਪੰਜਾਬੀ।
ਛਾ ਗਏ ਪੰਜਾਬੀ,
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਖੁਸ਼ੀ ਦੇਖ ਸਕਦੇ ਹੋ Diljit ਨੂੰ ਲੈ ਕੇ ਲੋਕਾਂ ਦੀ ਕਿ ਆ ਗਏ ਪੰਜਾਬੀ ਤੇ ਛਾ ਗਏ ਪੰਜਾਬੀ।